ਹਾਂ ਜੀ, ਪਲਮਰਸਟਨ ਨਾਰਥ ਦੀ ਇਹ ਸੈਡਲ ਹੈ, ਬਹੁਤ ਮਸ਼ਹੂਰ ਹੈ newzealand 'ਚ। ਇਹ ਹੋ ਗਈ ਸ਼ੁਰੂ ਹੁਣ। ਲੱਗਣੇ ਹੈਗੇ 10, 12, 15 ਮਿੰਟ ਤੁਹਾਡੇ ਲੈਣੇ ਆ, ਪਰ ਤੁਹਾਨੂੰ ਸ਼ੁਰੂ ਕਰਨ ਤੱਕ ਦਿਖਾਉਂਦੇ ਆ ਵੀ ਕਿਵੇਂ ਦਾ ਇਹ ਬਹੁਤ ਮਸ਼ਹੂਰ ਹੈ ਇਹ। ਇਹ 2 ਨੰਬਰ ਤੇ ਡੇਂਜਰਸ ਆਉਂਦੀ ਹੈ ਪਹਾੜੀ। ਕਿਵੇਂ ਦਾ ਰੋਡ ਹੈ, ਕਿਵੇਂ ਦੀ ਬਣਾਈ ਹੋਈ ਹੈ ਇਹ। ਹੁਣ ਪਹਿਲਾ ਕੱਟ ਹੈ ਜੀ 45 ਡਿਗਰੀ ਦੇ ਮੋੜ ਦਾ। 45 ਦਾ ਮਤਲਬ ਹੈ ਕਿ 45 ਦੀ ਸਪੀਡ ਤੋਂ ਉੱਪਰ ਜੇ ਮੋੜਾਂਗੇ ਤਾਂ ਆਪਾਂ ਨੂੰ ਖਤਰਾ ਹੋ ਸਕਦਾ ਹੈ, ਡੇਂਜਰਸ ਹੈ। 45 ਤੱਕ ਮੋੜਾਂਗੇ ਤਾਂ ਆਪਾਂ ਸੇਫ ਆ। ਆ ਪੀਲੀਆਂ ਲਾਈਨਾਂ ਮਾਰੀਆਂ ਤੇ ਇਹਦੇ ਨਾ ਉਧਰ ਜਾ ਸਕਦੇ ਆ, ਨਾ ਇੱਧਰ ਆ ਜਾ ਸਕਦੇ ਆ। ਉਹ ਤਾਂ ਜਾਣਾ ਦੂਰ ਦੀ ਗੱਲ, ਉਹਨੂੰ ਟੱਚ ਵੀ ਨਹੀਂ ਕਰਨਾ। ਜੇ ਟੱਚ ਕਰਦਾ ਕਿਸੇ ਨੇ ਮਗਰੋਂ ਵੀਡੀਓ ਬਣਾ ਲਈ ਤਾਂ ਉਹਦੇ ਵੀ ਆਪਾਂ ਨੂੰ ਜਿਵੇਂ ਕਹੀਏ ਚਲਾਨ ਹੈ, ਇੱਥੇ ਟਿਕਟ ਮਿਲ ਜਾਂਦੀ ਹੈ, ਪੁਲਿਸ ਤੋਂ ਵਾਰਨਿੰਗ ਮਿਲ ਜਾਂਦੀ ਹੈ। ਇੱਥੇ ਹੁਣ ਆਪਣੀ ਸਾਈਡ ਤੇ ਆ ਗਈਆਂ ਦੋ ਲਾਈਨਾਂ, ਤਾਂ ਆਪਾਂ ਲੈਫਟ ਰੱਖਾਂਗੇ, ਜਿਹੜੀ ਮਗਰ ਆਪਣੇ ਟ੍ਰੈਫਿਕ ਲੱਗੀ ਹੋਈ ਹੈ ਉਹਨੂੰ ਰਾਹ ਦੇ ਦਾਂਗੇ, ਉਹ ਇੱਥੋਂ ਰਾਈਟ ਸਾਈਡ ਦੀ ਲੰਘ ਜੂਗੀ। ਹੁਣ ਸਪੀਡ ਵੀ 30 ਦੀ ਰਹਿ ਗਈ ਗੱਡੀ ਦੀ। ਹੁਣ ਇੱਕ ਹੀ ਗੱਡੀ ਸੀ ਮਗਰ, ਇੱਕ ਟਰੱਕ ਆਉਂਦਾ ਮਗਰ, ਉਹਦਾ ਵਿਚਾਰਾ ਸਲੋ ਹੋ ਗਿਆ। ਚਲੋ ਜੀ, ਵੇ ਹੋ ਗਿਆ ਖਤਮ। ਹੁਣ ਆਪਾਂ ਆਪਦੇ ਪਾਸੇ ਫਿਰ ਸਿੰਗਲ 'ਚ ਅੱਗੇ ਅੱਗੇ ਝੋਟਾ ਲਈ ਆਉਂਦਾ ਰੋਡ ਕੁੱਟਣੇ ਨੂੰ। ਲਓ ਜੀ, ਉਹਦੇ ਮਗਰ ਵੀ ਪੰਜ ਕਾਰਾਂ ਲੱਗੀਆਂ ਹੋਈਆਂ ਨੇ। ਆਹ ਦੇਖ ਲਓ ਲੋਕ ਠਰਮੇ ਵਾਲੇ, ਆਪਣੇ ਵਾਲੇ ਹੁਣ ਤਾਂ ਕੰਧਾਂ ਸਿਰ ਮਾਰ ਮਾਰ ਹੀ ਮਰ ਜਾਣਾ ਤੇ ਲੋਕ ਤਾਂ ਵੀ ਇਸ ਤਰ੍ਹਾਂ ਦੇ ਰੋਡ। ਹਾਏ ਮੋਦੀ, ਹਾਏ ਮੋਦੀ, ਹਾਏ ਸਰਕਾਰ, ਹਾਏ ਭਗਵੰਤ ਮਾਨ। ਲੋਕ ਤਾਂ ਸਵੇਰੇ ਸ਼ਾਮ ਪਿੱਟਿਆ ਕਰਨ ਸਰਕਾਰ ਨੂੰ ਜੇ ਇਹੋ ਜਿਹੇ ਰੋਡ ਹੋਣ ਉੱਥੇ। ਆਪਣੇ ਤਾਂ ਰੋਡ ਬਹੁਤ ਵਧੀਆ ਨੇ। ਉਹ ਦੇਖ ਲਓ ਕਿੱਥੇ ਜਾਣਾ ਆਪਾਂ ਹਾਲੇ। ਹਾਲੇ ਤਾਂ 10% ਚੜ੍ਹੇ ਆ ਇਹ 'ਚ।
ਪਹਾੜੀ ਬਾਰੇ ਦੱਸ ਨਾ।
ਹੈਂ?
ਪਹਾੜੀ ਕਿੰਨੀ ਨੀਵੀਂ ਹੈ?
ਹਾਂ ਹਾਂ, ਮੈਂ ਕਿਹਾ ਦਿਖਾਵਾਂਗੇ ਉੱਪਰੋਂ ਸਾਰੀਆਂ। ਸਭ ਤੋਂ ਮੇਨ ਹੈ ਵੀ ਸੜਕ ਆਪਾਂ ਕਹਿੰਦੇ ਚੌੜੀ ਹੈ, ਜਿਵੇਂ ਆਪਣੇ ਇੰਡੀਆ 'ਚ, ਪੰਜਾਬ 'ਚ ਸੜਕ ਚੌੜੀ, ਆਪਾਂ ਗੱਭੇ ਜਿਹਨੂੰ ਕਹਿੰਦੇ ਗੱਭੇ ਵਿਚਾਲੇ ਤੁਰੇ ਆਉਂਦੇ ਆ। ਇੱਥੇ ਨਹੀਂ ਜਾ ਸਕਦੇ, ਇੱਥੇ ਆਪਦੀ ਲਾਈਨ 'ਚ ਹੀ ਰਹਿਣਾ ਹੈ। ਪਰਲੇ ਪਾਸੇ ਨਹੀਂ ਜਾ ਸਕਦੇ, ਰੋਡ ਖਾਲੀ ਆ, ਪਰਲੇ ਪਾਸੇ ਧੱਕ ਦੋ ਕੰਮ, ਇਹ ਕੰਮ ਨਹੀਂ ਚੱਲਦਾ ਇੱਥੇ। ਆਪਦੇ ਰੋਡ 'ਚ ਹੀ ਰਹਿਣਾ, ਚਾਹੇ ਹੌਲੀ ਜਾਓ, ਤੇਜ਼ ਜਾਓ। ਹੌਲੀ ਜਾਵਾਂਗੇ ਤਾਂ ਮਗਰਲੇ ਬੰਦੇ ਕੰਪਲੇਨ ਕਰਨਗੇ, ਹਾਂਜੀ ਹੌਲੀ ਜਾ ਰਹੇ ਆ, ਜਾਂ ਹਾਂ ਗੱਡੀ ਲੋਡ ਆਪਣੀ, ਕੋਈ ਚੱਕਰ ਨਹੀਂ।
ਉਹ ਜਾਂਦਾ ਝੋਟਾ ਇੱਕ ਟਰੱਕ ਐਂਡ ਟ੍ਰੇਲਰ। ਆਪਣੇ ਤਕਰੀਬਨ ਹੁੰਦੇ ਆ ਉਧਰ ਟ੍ਰੇਲਰ ਹੁੰਦੇ ਆ, ਇੱਥੇ ਟ੍ਰੇਲਰ ਬਹੁਤ ਘੱਟ ਨੇ, ਪਰ ਇੱਥੇ ਟਰੱਕ ਐਂਡ ਟ੍ਰੇਲਰ ਜ਼ਿਆਦੇ ਆ। ਉਹਨੂੰ ਕਹਿੰਦੇ ਸੈਮੀ ਕਹਿੰਦੇ ਆ, ਜਿਹੜਾ ਆਪਣਾ ਟ੍ਰੇਲਰ ਹੁੰਦਾ ਸਿੰਪਲ, ਇੱਥੇ ਇਹਨੂੰ ਕਹਿੰਦੇ ਆ ਟਰੱਕ ਐਂਡ ਟ੍ਰੇਲਰ। ਟਾਇਰ ਉਹਨਾਂ ਜਿੰਨੇ ਹੋ ਜਾਂਦੇ, 32 ਟਾਇਰ ਹੋ ਜਾਂਦੇ ਤਕਰੀਬਨ ਇਹਨਾਂ ਦੇ। ਲਓ ਜੀ, ਇੱਕ ਹੋਰ ਖਤਰਨਾਕ ਜਿਹਾ ਰਾਹ ਮੋੜ ਆ ਗਿਆ। ਆ ਬਾਈ ਦਿਖਾ ਦੀਂ ਪਰਲੇ ਪਾਸੇ ਘਰ, ਉਹ ਦਿਖਾ ਪਰਲੇ ਪਾਸੇ ਲੋਕੇਸ਼ਨ ਕਿੱਦਾਂ ਦੀ ਹੈ। ਅੱਗੋਂ ਦਿਖਾ ਦੀਂ, ਅੱਗੋਂ ਹੁਣ ਸਾਹਮਣੇ ਆਊਗੀ। ਹੁਣ ਇੱਕ ਹੋਰ ਵੇ ਆ ਗਿਆ, ਮਗਰ ਕੋਈ ਲੱਗਾ ਹੋਇਆ ਆਪਣੇ ਤਾਂ ਉਹ ਆਪਾਂ ਨਿਕਲ ਸਕਦਾ ਸਾਈਡ ਤੋਂ, ਪਰ ਆਪਣੇ ਮਗਰ ਕੋਈ ਨਹੀਂ ਹੈ ਹਾਲ ਤੱਕ। ਗ੍ਰੀਨਰੀ ਇੰਨੀ ਕੁ ਇੱਥੇ ਵੀ ਗੱਲਾਂ ਹੀ ਛੱਡੋ। ਹੁਣ ਇੱਕ ਤਰ੍ਹਾਂ ਜੇਠ ਹਾੜ ਕਹਿ ਲਈਏ ਜਿਹਨੂੰ, ਗਰਮੀਆਂ ਦਾ ਟਾਈਮ, ਉਹ ਟਾਈਮ ਚੱਲਦਾ ਹੈ। ਗਰਮੀ ਬਹੁਤ ਜ਼ਿਆਦੀ ਆ, ਬਹੁਤ ਜ਼ਿਆਦੀ ਗਰਮੀ। ਮਤਲਬ ਕਿ ਇਹਦਾ ਟੈਂਪਰੇਚਰ ਇੰਨਾ ਕੁ ਹੈ ਵੀ ਜਿੰਨਾ ਕੁ ਆਪਣੇ ਸਿਆਲਾਂ 'ਚ ਹੁੰਦਾ ਹੈ। 23-24 ਦਾ ਟੈਂਪਰੇਚਰ ਹੈ ਇੱਥੇ ਗਰਮੀਆਂ 'ਚ। ਲੈ ਇੱਕ ਝੋਟਾ ਹੋਰ ਆਉਂਦਾ ਉਧਰੋਂ। ਇੱਥੇ ਜ਼ਿਆਦਾਤਰ ਟਰੱਕ ਸਕਾਨੀਆ ਦੇ ਹੀ ਹੈ, ਟਰੱਕ ਐਂਡ ਟ੍ਰੇਲਰ। ਇੱਥੇ ਰੱਖ, ਝੋਟੇ ਤੇ ਝੋਟਾ ਜਿਹੜਾ ਆਉਂਦਾ ਮਗਰੋਂ। ਇੱਧਰਲੇ ਪਾਸੇ ਦੇਖ ਲਓ ਕਿੰਨਾ ਖਤਰਨਾਕ ਰਾਹ। ਇੱਧਰ ਇੱਕ ਸਾਈਡ ਤੇ ਖੱਡ ਹੈ, ਇੱਕ ਸਾਈਡ ਤੇ ਪਹਾੜੀ ਹੈ ਛੋਟੀ ਜਿਹੀ। ਡਿਲੀਵਰੀ ਪਿਓਰ ਗੁੱਡਨੈਸ ਦਾ ਟਰੱਕ ਹੈ, ਰੋਸਟਾਕ ਦਾ। ਲਾਈਨਾਂ ਕੱਟ ਰਿਹਾ ਬਾਬਾ, ਲਾਈਨਾਂ ਕੱਟ ਰਿਹਾ ਹੈ, ਪੰਗਾ ਨਾ ਪਾ ਦੀਂ ਤੂੰ ਪਵਾ ਲਈ ਕੋਈ। ਜਿਵੇਂ ਇਹਨੇ ਦੋਵੇਂ ਟਰੈਕ ਕੱਟੇ ਆ, ਇਹਨੇ ਦੋਵੇਂ ਟਰੈਕ ਕੱਟੇ ਆ, ਇਹਦੀ ਕੰਪਲੇਨ ਹੋ ਸਕਦੀ ਹੈ ਵੀ ਇਹ ਦੂਜੇ ਟਰੈਕ ਤੇ ਜਾ ਰਿਹਾ ਹੈ, ਪੁਲਿਸ ਵਾਰਨਿੰਗ ਦੇ ਸਕਦੀ ਹੈ। ਜੇ ਪਹਿਲਾਂ ਇਹ ਵਾਰਨਿੰਗ ਇਹਨੂੰ ਹੋਈ ਹੋਈ ਤਾਂ ਇਹਨੂੰ ਟਿਕਟ ਮਿਲੂਗੀ। ਟਿਕਟ ਦਾ ਮਤਲਬ ਚਲਾਨ ਪਰਚੀ। ਚਲਾਨ ਪਰਚੀ ਬਹੁਤ ਖਤਰਨਾਕ ਹੈ ਇੱਥੇ ਦੀ, ਕਿਉਂਕਿ ਲਾਇਸੈਂਸ ਦੇ ਪੁਆਇੰਟ ਕੱਟੇ ਜਾਂਦੇ ਆ। ਫਿਰ ਜੇ ਤਿੰਨ ਚਲਾਨ ਹੋ ਗਏ, ਆਪਾਂ ਗੱਡੀ ਚਲਾ ਹੀ ਨਹੀਂ ਸਕਦੇ, ਸਾਰੇ ਪੁਆਇੰਟ ਖਤਮ। ਓਕੇ ਬਾਏ ਟਾਟਾ। ਸਾਈਡ ਤੇ ਬਹਿ ਕੇ ਗੱਡੀ ਦੇਖੋ ਕਿਵੇਂ ਚੱਲਦੀ ਹੈ। ਹੁਣ ਇਹਨੇ ਆਪਣੀ ਸਪੀਡ ਬਹੁਤ ਘੱਟ ਕਰਤੀ। ਕਿਉਂਕਿ ਉਹਦੀ ਗੱਡੀ ਹੈਗੀ ਹੈ ਛੋਟੀ ਯਾਰ, ਛੋਟੀ ਹੈ ਗੱਡੀ ਬਾਈ ਉਹਦੀ, ਡੈਫ ਹੈ ਉਹ, ਡੈਫ ਹੈ। ਇਹ ਸਕਾਨੀਆ ਦਾ ਝੋਟਾ ਹੈ।
ਅੱਗੇ ਤੁਹਾਨੂੰ ਦਿਖਾਉਂਦਾ ਵਿੰਡ ਟਰਬਾਈਨਾਂ ਲੱਗੀਆਂ ਹੋਈਆਂ। ਇੱਥੇ ਹਰੇਕ ਜਿੱਥੇ ਪਹਾੜੀਆਂ ਆਉਂਦੀਆਂ ਨੇ, ਉੱਥੇ ਹਰ ਥਾਂ ਤੇ ਨਾ ਟਰਬਾਈਨਾਂ ਲਾਈਆਂ ਹੋਈਆਂ ਨੇ। ਉਹ ਧੁੰਦ 'ਚ ਲੁਕੀਆਂ ਪਈਆਂ ਤਾਂ ਵਿਚਾਰੀਆਂ। ਆਹ ਦੇਖ ਲਓ ਮੌਸਮ, ਉੱਪਰ ਧੁੱਪ ਹੈ, ਥੱਲੇ ਸਹੀ ਹੈ, ਜਿੱਥੇ ਟਰਬਾਈਨਾਂ ਚੱਲਦੀਆਂ ਨੇ ਉੱਥੇ ਧੁੰਦ ਹੈ। ਆ ਗਿਆ ਵੋਲਵੋ ਦਾ ਝੋਟਾ। ਲੈ ਵੀ ਆਪਣੇ ਮਗਰ ਦੋ ਗੱਡੀਆਂ ਲੱਗੀਆਂ ਸੀਗੀਆਂ, ਦੋ ਗੱਡੀਆਂ ਗਈਆਂ ਨਿਕਲ। ਜਿੰਨਾ ਚਿਰ ਇਹ ਆਪਣੇ ਸਾਈਡ ਤੇ ਦੋ ਟਰੈਕ ਨਹੀਂ ਮਿਲਦੇ, ਇਹ ਲੋਕ ਮਗਰ ਹੀ ਲੱਗੇ ਰਹਿਣਗੇ, ਚਾਹੇ 10 ਕਿਲੋਮੀਟਰ ਹੈ, ਚਾਹੇ 20 ਕਿਲੋਮੀਟਰ ਹੈ। ਲਓ ਜੀ, ਖਤਮ ਹੋ ਗਿਆ ਕੰਮ, ਨਿਬੜਿਆ, ਤਿੰਨ ਕਾਰਾਂ ਲੰਘ ਗਈਆਂ। ਆਹ ਦੇਖੋ ਟਰਬਾਈਨ, ਟਰਬਾਈਨ ਮਤਲਬ ਪੌਣ ਚੱਕੀ ਬਿਜਲੀ ਵਾਲੀ। ਇਹ ਤਾਂ ਉਧਰਲੇ ਪਾਸੇ ਧੁੰਦ ਇਕੱਠੀ ਹੋ ਗਈ ਸਾਰੀ, ਤਾਂ ਨਹੀਂ ਸਵਾਦ ਆ ਰਿਹਾ। ਟੈਂਪਰੇਚਰ ਥੱਲੇ ਸੀਗਾ 19 ਤੇ ਉੱਤੇ ਹੋ ਗਿਆ 16, ਦੋ ਟੈਂਪਰੇਚਰ ਦਾ ਫਰਕ ਪੈ ਗਿਆ। ਲਓ ਜੀ, ਹੁਣ ਆਪਾਂ ਟੌਪ ਤੇ ਆ ਤੇ ਇੱਥੋਂ ਹੌਲੀ ਹੌਲੀ ਟਰੱਕ ਐਂਡ ਟ੍ਰੇਲਰ ਦੀ, ਆਪਣੇ ਟਰੱਕ ਦੀ ਡਾਊਨ ਹਿੱਲ ਲਾਉਂਦੇ ਆ ਤੇ ਬਹੁਤ ਹੀ ਸੇਫਟੀ ਨਾਲ ਆਪਾਂ ਉਤਰਦੇ ਆ ਥੱਲੇ। ਆਪਾਂ ਲਾ ਲਈ ਜੀ 34 ਦੀ, 35 ਦੀ ਸਪੀਡ ਤੇ ਜਾਣਾ, ਚਾਹੇ ਮਗਰ ਕੋਈ ਹੋਵੇ, ਉਹਨਾਂ ਦੀ ਪਰਵਾਹ ਨਹੀਂ ਕਰਨੀ, ਆਪਦੇ ਆਪ ਨੂੰ ਸੇਫ ਰੱਖਣਾ ਹੈ। ਆ ਜਿੱਥੇ ਰੋਡ ਖਰਾਬ ਹੁੰਦਾ, ਉੱਥੇ ਕੋਨਾਂ ਜਿਹੀਆਂ ਲਾ ਦਿੰਦੇ ਨੇ। 6 ਮਹੀਨੇ ਹੋ ਗਏ ਪਈਆਂ ਲੱਗੀਆਂ ਨੂੰ, ਨਾ ਇਹ ਠੀਕ ਕੀਤਾ, ਨਾ ਇਹ ਕੋਨਾਂ ਹਟਾਈਆਂ ਨੇ। ਸਮਝ ਨਹੀਂ ਲੱਗਦੀ ਵੀ ਇਹ ਲਾਈਆਂ ਕਿਉਂ ਨੇ। ਦਿਖਾ ਵੀ ਪਰਲੇ ਪਾਸੇ ਹੋਏਗਾ। ਜਿਵੇਂ ਇਹ ਦੇਸ਼ ਸਮੁੰਦਰ ਦੇ ਬਿਲਕੁਲ ਵਿੱਚ ਹੈ, ਇੱਥੇ ਹੁੰਮਸ ਬਹੁਤ ਜ਼ਿਆਦਾ ਚਾਹੀਦੀ ਸੀਗੀ, ਪਰ ਲੇਕਿਨ ਇੱਥੇ ਇੰਨੀ ਕੁ ਇਹਨਾਂ ਨੇ, ਸਰਕਾਰ ਨੇ ਗਰੀਨਰੀ ਲਿਆਂਦੀ ਹੋਈ ਹੈ, ਤਾਂ ਉਹ ਹੁੰਮਸ ਕੰਮ ਹੀ ਖਤਮ ਹੈ ਹੁੰਮਸ ਦਾ। ਚੱਲ ਝੋਟਿਆ, ਹੁਣ ਮਾੜਾ ਜਿਹਾ ਖਿੱਚ ਲਾ ਕੰਮ। ਡਾਊਨ ਆ ਗਿਆ। ਲਿਖਿਆ ਪਿਆ ਟਰੱਕ ਕ੍ਰਾਸਿੰਗ, ਮਤਲਬ ਉਹਦਾ ਧਿਆਨ ਨਾਲ ਚੱਲੋ, ਟਰੱਕ ਕ੍ਰਾਸ ਕਰ ਸਕਦੇ ਹੋ ਉੱਥੋਂ ਦੀ। ਟਰਬਾਈਨਾਂ ਦਿਖਾਉਣ ਦਾ ਸਵਾਦ ਨਹੀਂ ਆਇਆ ਜੋ ਧੁੰਦ 'ਚ ਫਸੀਆਂ ਪਈਆਂ ਵਿਚਾਰੀਆਂ। ਚਲੋ ਕੋਈ ਨਹੀਂ, ਫੇਰ ਦਿਖਾ ਦਾਂਗੇ ਕਿਸੇ ਦਿਨ। ਲਾਡੀ, ਤੂੰ ਵੀ ਬੋਲ ਪੈ ਕੁਛ ਮਾੜਾ ਮੋਟਾ। ਤੈਨੂੰ ਬਿਲਕੁਲ ਮੂੰਹ ਬੰਦ ਕੀਤਾ ਤੇਰਾ ਕਿਸੇ ਨੇ, ਹੈਂ? ਓ, ਤੂੰ ਨਹੀਂ ਬੋਲਣਾ ਕੁਛ? ਲੈ ਵੀ ਆਪਣਾ ਬੰਦਾ ਲਾਡੀ ਹੋ ਗਿਆ ਨਾਰਾਜ਼, ਕਹਿੰਦਾ ਮੈਂ ਨਹੀਂ ਬੋਲਣਾ। ਆਪਣੇ ਮਗਰ ਹੁਣ ਇੱਕ ਕਾਰ ਆਉਂਦੀ ਆ, ਵੀ ਕੱਢ ਦਈਏ ਯਾਰ। ਰੋਡ ਦੇਖ ਲਓ, ਇੰਨੇ ਕੁ ਤੰਗ ਨੇ ਇੱਥੇ ਰੋਡ। ਆਪਣੇ ਰੋਡ ਤਾਂ ਕਹਿੰਦੇ ਨਾ ਬਹੁਤ ਖੁੱਲ੍ਹੇ ਆ ਇਹਦੇ ਨਾਲੋਂ।
ਇੱਕ ਇੱਥੇ ਹਰੇਕ ਮੋੜ ਆਊਗਾ, ਮੋੜ ਤੇ ਕਿੰਨੇ ਡਿਗਰੀ ਦਾ ਮੋੜ ਹੈ, ਕਿੰਨੇ ਤੇ ਮੁੜਨਾ ਹੈ, ਵਾਰਨਿੰਗ ਹੈ, ਜਿਵੇਂ ਸਾਈਨ ਬੋਰਡ ਨੇ, ਹਰ ਥਾਂ ਤੇ ਵਾਰਨਿੰਗ ਸਾਈਨ ਬੋਰਡ ਹੋਣਗੇ ਹਰ ਥਾਂ ਤੇ। ਕੋਈ ਵੀ ਮੋੜ ਇਸ ਤਰ੍ਹਾਂ ਦਾ ਨਹੀਂ ਹੈਗਾ ਜਿੱਥੇ ਵਾਰਨਿੰਗ ਸਾਈਨ ਬੋਰਡ ਨਹੀਂ ਹੈਗੇ। ਹੁਣ ਇੱਥੇ ਸੇਫ ਸਪੀਡ ਆ 35 ਦੀ, 35 ਤੇ ਕਰ ਲਓ, ਆਰਾਮ ਨਾਲ ਨਿਕਲ ਜਾਓ। ਜੇ ਕਹਾਂਗੇ ਅਸੀਂ ਮੂਡ ਬਣਾਇਆ ਸੀ 70 ਤੇ ਲੰਘਣੀ ਹੈ, ਤਾਂ ਸਾਹਮਣੇ ਖੱਡਾ ਬਹੁਤ ਵੱਡਾ, ਮੁੜ ਕੇ ਇੱਥੋਂ ਕੱਢਦਾ ਵੀ ਕੋਈ ਨਹੀਂ ਵਿੱਚੋਂ। ਮਗਰਲਾ ਦਿਖਾ, ਮਗਰਲੇ ਟਾਇਰ ਦੇ ਨਾਲ ਕਿੰਨੇ ਕੁ ਫਰਕ ਤੇ ਮੁੜਦੀ ਹੈ। ਲਓ ਜੀ, ਖੱਟਾ ਝੋਟਾ ਆਉਂਦਾ ਇਹ, ਇਹ ਵੀ ਸਕਾਨੀਆ। ਕਿਆ ਬਾਤਾਂ ਨੇ ਬਈ, ਕਿਆ ਬਾਤਾਂ ਨੇ, ਹੈਂ। ਇਹ ਮੈਂ ਕਹਿੰਦਾ ਉਹ ਉੱਥੇ ਜੇ ਬਾਂਦਰ ਬਾਂਦਰੀ ਦਾ ਵਿਆਹ ਹੁੰਦਾ, ਧੁੱਪ ਵੀ ਹੈਗੀ, ਮੀਂਹ ਵੀ ਪਈ ਜਾਂਦਾ। ਲਓ ਜੀ, ਕਿਆ ਮੌਸਮ ਹੈ, ਉੱਪਰ ਬੱਦਲ ਨੇ, ਥੱਲੇ ਧੁੱਪ ਹੈ ਤੇ ਉਦੋਂ ਥੱਲੇ ਗ੍ਰੀਨਰੀ ਦੇਖੋ ਕਿੰਨੀ ਵਧੀਆ ਹੈ। ਅਸੀਂ ਉਤਰਨ ਲੱਗੇ ਥੱਲੇ ਨੂੰ ਹੁਣ। ਸਪੀਡ ਰੱਖੀ ਆਪਾਂ 36 ਦੀ, ਕਿਉਂਕਿ ਅੱਜ ਗੱਡੀ ਮੇਰੀ ਹੈਗੀ ਖਾਲੀ ਬਿਲਕੁਲ। ਇਹ 40 ਤੇ ਵੀ ਉਤਾਰ ਸਕਦੇ ਆ, ਪਰ ਨਹੀਂ, ਸੇਫਟੀ ਨਾਲ ਆਪਦਾ ਆਰਾਮ ਨਾਲ 2 ਮਿੰਟ ਵੱਧ ਲੱਗ ਜਾਣਗੇ, 1 ਮਿੰਟ ਵੱਧ ਲੱਗ ਜੂ, ਕੋਈ ਚੱਕਰ ਨਹੀਂ, ਪਰ ਕਾਹਲੀ ਨਹੀਂ ਕਰਨੀ ਇੱਥੇ। ਕਾਹਲੀ ਕਰੀ, 2 ਮਿੰਟ ਦੀ ਕਾਹਲੀ, 2 ਮਿੰਟ ਬਚਾ ਲਾਂਗੇ ਕਾਹਲੀ ਕਰਕੇ, ਪਰ ਅੱਗੇ ਨੁਕਸਾਨ ਕਿੱਡਾ ਵੱਡਾ ਆਪਾਂ ਕਰ ਸਕਦੇ ਆ। ਓਏ ਓਏ ਓਏ, ਦੇਖ ਲੈ ਸਾਲਿਆ, ਜਾਂ ਤਾਂ ਰੋਕ ਲੈ ਇਹਨੂੰ ਮਾਂ ਨੂੰ, ਜਾਂ ਤੋਰ ਲੈ। ਲਓ ਜੀ, ਹੁਣ ਆ ਰਹੇ ਆਪਾਂ ਥੱਲੇ ਨੂੰ, ਲਾਸਟ ਡਾਊਨ ਆ ਰਿਹਾ। ਇਹ ਤਾਂ ਇੱਕ ਨਾਰਮਲ ਜਿਹੀ ਹੈ ਪਹਾੜੀ ਜਿਹਨੂੰ ਕਹਿ ਦਿੰਦੇ ਆ, 3 ਜਾਂ 3 ਕੁ ਨੰਬਰ ਤੇ ਆਉਂਦੀ ਹੋਊ ਇਹ। ਬਾਕੀ ਅੱਗੇ ਤੁਹਾਨੂੰ ਦਿਖਾਵਾਂਗੇ ਗਿਸਬਨ ਦੀਆਂ ਪਹਾੜੀਆਂ, ਗਿਸਬਨ ਦੇ ਰੋਡ ਕਿਵੇਂ ਆ, ਉਹ ਇਹਦੇ ਨਾਲੋਂ ਵੀ ਜ਼ਿਆਦਾ ਭੈੜੇ ਆ। ਉਹ ਤਾਂ ਜੇ ਵੀਡੀਓ ਬਣਾਉਣੀ ਆ ਨਾ, 3 ਘੰਟੇ ਲੱਗ ਜਾਂਦੇ ਨੇ ਘੱਟੋ ਘੱਟ, ਉਹ ਇਸ ਤਰ੍ਹਾਂ ਦੇ ਰੋਡ ਚੱਲਦੇ ਨੂੰ 3, ਹਾਂ, 3 ਘੰਟੇ ਲੱਗ ਜਾਂਦੇ ਨੇ। ਐ ਮੋੜ ਘੋੜ, ਬਰੀਕ ਤੰਗ, ਕਿਤੇ ਲਾਈਟਾਂ ਲੱਗੀਆਂ ਨੇ, ਟੁੱਟੇ ਰੋਡ, 3 ਘੰਟੇ ਕਰੋਸ ਹੁੰਦਾ ਰੋਡ ਉਹ 200 ਕਿਲੋਮੀਟਰ ਦਾ, ਹਾਂ, 170 ਕਿਲੋਮੀਟਰ ਦਾ ਰੋਡ ਉਹ।
ਲੈ ਵੀ ਆਹ ਲੈ ਕੇ ਵੈਨਾਂ ਜਿਹੀਆਂ 'ਚ ਗੋਰੇ ਚੱਲੇ ਹੁਣ ਆਪਦੇ ਛੁੱਟੀਆਂ ਮਨਾਉਣ, ਪਿਕਨਿਕ ਮਨਾਉਣ, ਕ੍ਰਿਸਮਸ ਦੀ। ਤੇ ਪਹਿਲਾਂ ਰਸ਼ ਘੱਟ ਹੁੰਦਾ, ਦਿਖਾ ਵੀ ਉਧਰ ਪਹਾੜੀਆਂ ਦੇ ਐ ਪਈਆਂ ਨੇ।
ਰੁੱਖ।
ਅਮਰੀਸ਼ ਪੁਰੀ ਦੀ ਟੁੱਟਣ ਵਰਗੀਆਂ, ਅਨੁਪਮ ਖੇਰ ਦੀ ਟੁੱਟਣ ਵਰਗੀਆਂ ਐ। ਆਹ ਦੇਖ ਲਓ ਭੇਡਾਂ ਇੱਥੇ, ਭੇਡਾਂ ਐਂ ਫਿਰਦੀਆਂ ਨੇ, ਕੋਈ ਇਹਨਾਂ ਨੂੰ ਸ਼ੈੱਡ ਨਹੀਂ ਹੈਗਾ, ਕੋਈ ਆਉਂਦਾ ਨਹੀਂ ਇੱਥੇ, ਐਂ ਇਹਨਾਂ ਤੁਰੀਆਂ ਫਿਰਨਾ। ਬਸ ਬੰਦੇ ਨੇ ਆਉਣਾ 5-4 ਮਹੀਨਿਆਂ ਬਾਅਦ, ਜੱਤ ਲਾਹੁਣੀ ਹੈ, ਚਲੋ ਜੀ ਇੱਥੇ ਫਿਰ ਛੱਡ ਜਾਣੀ ਨੇ, ਇੱਥੇ ਹੀ ਰਹੀ ਜਾਣਾ ਇਹਨਾਂ ਨੇ। ਇੱਥੋਂ ਚੱਕਣੇ ਨੇ ਭੇਡਾਂ, ਮੁੜ ਕੇ ਫਿਰ ਚਲੋ ਝਟਕਾ ਕੇ ਆਪਣੇ ਪਤੀਲਿਆਂ ਤੱਕ ਪਹੁੰਚਦਿਆਂ ਕਰ ਦੇਣੀ ਅਗਲਿਆਂ ਨੇ। ਇੱਥੇ ਬੱਕਰਾ ਬੁੱਕਰਾ ਲੋਕ ਘੱਟ ਹੀ ਖਾਂਦੇ ਆ, ਬੱਕਰਾ ਜੰਗਲਾਂ 'ਚ ਹੀ ਮਿਲਦਾ, ਫਾਰਮ ਨਹੀਂ ਹੈਗੇ। ਜ਼ਿਆਦਾਤਰ ਇੱਥੇ ਭੇਡਾਂ ਹੀ ਨੇ ਤੇ ਭੇਡਾਂ ਦੀ ਆਬਾਦੀ ਇੱਥੇ ਦੇ ਇਨਸਾਨਾਂ ਤੋਂ ਜ਼ਿਆਦਾ ਹੈ। ਲਓ ਜੀ, ਆ ਗਿਆ ਕੈਨਵਰਥ ਝੋਟਾ ਸੈਮੀ, ਲੰਘ ਗਿਆ ਕੋਲ ਦੀ ਵੀ। ਆਪਣੇ ਲੈਂਦੇ ਆ ਲੋਕ ਚਿੱਟੀਆਂ ਗੱਡੀਆਂ, ਇੱਥੇ ਰੰਗ ਬਰੰਗੀਆਂ ਗੱਡੀਆਂ ਲੋਕ ਬਹੁਤ ਲੈਂਦੇ ਆ, ਖੱਟੀਆਂ, ਪੀਲੀਆਂ, ਲਾਲ, ਨੀਲੀਆਂ। ਲਓ ਜੀ, ਆਪਾਂ ਆ ਗਏ ਥੱਲੇ ਹੁਣ ਤੇ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਕੋਈ ਜਿਵੇਂ ਵਧੀਆ ਲੱਗੀ ਤਾਂ ਕਮੈਂਟ ਕਰ ਦਿਓ। ਬਿਲਕੁਲ ਥੱਲੇ ਜਾਣ ਨੂੰ ਆਪਾਂ ਨੂੰ ਸਿਰਫ 1 ਮਿੰਟ ਲੱਗਣਾ ਹੋਰ। 80 ਦਾ ਜ਼ੋਨ ਆ ਗਿਆ। ਲਓ ਜੀ, ਲਿਖਿਆ ਹੋਣਾ heavy vehicle please no engine brake next 0 kilometre, 2 kilometre. ਆ ਦੇਖੋ, ਸਾਈਨ ਬੋਰਡ ਹਰ ਥਾਂ ਤੇ ਤੁਹਾਨੂੰ ਮਿਲਣੇ ਹੀ ਮਿਲਣੇ ਆ, ਬਿਨਾਂ ਸਾਈਨ ਬੋਰਡ ਤੁਹਾਨੂੰ ਕੋਈ ਬੋਰਡ ਨਹੀਂ ਹੈਗਾ। ਰਾਤ ਨੂੰ ਇਹ ਚਮਕਾਂ ਮਾਰਦੇ ਆ ਪੂਰੀਆਂ। ਆ ਦੇ ਇੱਕ ਟਰੱਕ ਦੇ ਮਗਰ ਕਿੰਨੇ ਲੱਗੀਆਂ ਹੋਈਆਂ ਨੇ। ਹੁਣ ਸਾਡੇ ਮਗਰ ਤਾਂ ਵਿਚਾਰਾ ਹੈ ਹੀ ਇੱਕ, ਇਹਨੂੰ ਤਾਂ ਚੱਲ ਮਗਰ ਹੀ ਹੋਣ ਦਿੰਦੇ ਆ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਅਗਲੀ ਵੀਡੀਓ 'ਚ।